ਵੀ ਉਹ ਵੀ ਸਟੇਜ ਤੇ ਆਉਣ, ਕੋਈ ਗੱਲ ਨਹੀਂ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਊਟਸੋਰਸਿੰਗ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਆਊਟਸੋਰਸਿੰਗ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੱਕਿਆਂ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਮੇਰਾ ਨਾਮ ਜੀ ਮਿਲਖਾ ਸਿੰਘ ਹੈ ਤੇ ਅਸੀਂ ਪੰਜਾਬ Water Supply and Sewerage Board ਦੀ ਜਿਹੜੀ ਆਊਟਸੋਰਸਿੰਗ ਜਥੇਬੰਦੀ ਹੈ ਰਜਿਸਟਰਡ ਪੰਜਾਬ, ਉਹਦੇ ਵਿੱਚ ਮੈਂ ਐਜ ਏ ਜਨਰਲ ਸਕੱਤਰ ਹਾਂ ਜੀ, ਸਹਾਇਕ ਜਨਰਲ ਸਕੱਤਰ ਹਾਂ। ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ 20-20, 22-22 ਸਾਲਾਂ ਤੋਂ, 25-25 ਸਾਲਾਂ ਤੋਂ ਜਿਹੜੇ ਸਾਡੇ ਸੀਵਰੇਜ ਬੋਰਡ ਦੇ ਵਿੱਚ ਸਾਡੇ ਸਾਥੀ ਸੀਵਰਮੈਨ, ਸਾਡੇ ਸਾਥੀ ਫਿਟਰ ਕੁਲੀ ਜਾਂ ਕੋਈ ਸਾਡਾ ਰੈਵਨਿਊ ਸਟਾਫ ਹੈ ਜਾਂ ਪੰਪ ਆਪਰੇਟਰ ਨੇ, ਸਾਥੀ ਫਿਟਰ ਨੇ, ਫਿਟਰ ਕੁਲੀ ਨੇ, ਉਹ ਪਿਛਲੇ ਲੰਬੇ ਸਮੇਂ ਤੋਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹੈ। ਅੱਜ ਇਹ ਸਰਕਾਰ ਸਾਡੇ ਨਾਲ ਇੱਕ ਵਾਅਦਾ ਕਰਕੇ ਆਈ ਸੀ ਕਿ ਸਾਡੀ ਸਰਕਾਰ ਜਦੋਂ ਵੀ ਸੱਤਾ ਦੇ ਵਿੱਚ ਆਈ ਤਾਂ ਅਸੀਂ ਸਾਰਿਆਂ ਤੋਂ ਪਹਿਲਾਂ ਆਊਟਸੋਰਸ ਜਿਹੜਾ ਮੁਲਾਜ਼ਮਾਂ ਨੂੰ ਹੈਗਾ ਉਹ ਅਸੀਂ ਰੈਗੂਲਰ ਕਰਾਂਗੇ, ਪਰ ਸਰਕਾਰ ਨੇ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ। ਪਿਛਲੇ 23 ਅਪ੍ਰੈਲ ਨੂੰ ਸਾਡੇ ਮਹਿਕਮੇ ਦੇ ਸੀਈਓ ਤੇ ਜਿਹੜੇ ਸਾਡੇ ਮਹਿਕਮੇ ਦੇ ਮੰਤਰੀ ਹੈ ਡਾਕਟਰ ਰਵਜੋਤ ਸਿੰਘ ਤੇ ਸਾਡੇ ਚੇਅਰਮੈਨ ਸਾਹਿਬ ਤੇ ਸਾਡੇ ਸੀਵਰੇਜ ਬੋਰਡ ਦਾ ਸਮੁੱਚਾ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਉਹਨਾਂ ਨੇ ਸਾਨੂੰ ਲਿਸਟਾਂ ਦੀ ਮੰਗ ਕੀਤੀ ਕਿ ਅਸੀਂ ਲਿਸਟਾਂ ਤੁਹਾਡੀਆਂ ਮੰਗਾ ਕੇ ਉਸ ਤੋਂ ਬਾਅਦ ਵਿਚਾਰ ਵਟਾਂਦਰਾ ਕਰਦੇ ਹਾਂ, ਪਰ ਮਹੀਨਾ ਸਵਾ ਮਹੀਨਾ ਬੀਤ ਜਾਣ ਤੋਂ ਬਾਅਦ ਹਜੇ ਤੱਕ ਲਿਸਟਾਂ ਨਹੀਂ ਕਲੀਅਰ ਹੋਈਆਂ ਉਹਨਾਂ ਤੋਂ ਵੀ। ਇਸ ਕਰਕੇ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਹੈ, ਅੱਜ ਅਸੀਂ ਅਣਮਿੱਥੇ ਸਮੇਂ ਲਈ ਪੂਰੇ ਪੰਜਾਬ ਦੇ ਅੰਦਰ ਅਸੀਂ ਹੜਤਾਲ ਕਰਨ ਜਾ ਰਹੇ ਹਾਂ। ਸਿਰਫ 3-4 ਦਿਨ ਅਸੀਂ ਚੇਤਾਵਨੀ ਜਿਹੜੀ ਹੈਗੀ ਆ, ਉਹ ਚੇਤਾਵਨੀ ਹੜਤਾਲ ਰੱਖੀ ਹੈ। ਸਿਰਫ ਅਸੀਂ ਫੀਲਡ ਦੇ ਕੰਮ ਬੰਦ ਕੀਤੇ ਹੈ। ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੀਵਰੇਜ ਵੀ ਜਾਮ ਕਰਾਂਗੇ ਤੇ ਵਾਟਰ ਸਪਲਾਈ ਦੀਆਂ ਮੋਟਰਾਂ ਵੀ ਬੰਦ ਕਰਾਂਗੇ ਕਿ ਜੋ ਅਸੀਂ ਸਰਕਾਰ ਦੇ ਖਿਲਾਫ ਜਾਵਾਂਗੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ। ਜੇ ਸਰਕਾਰ ਸਾਡੀਆਂ ਮੰਗਾਂ ਹੱਲ ਕਰਦੀ ਹੈ ਤਾਂ ਫਿਰ ਅਸੀਂ ਉਸ ਹਿਸਾਬ ਨਾਲ ਵਿਚਾਰ ਕਰਾਂਗੇ।
ਮੇਰਾ ਨਾਮ ਬਲਦੇਵ ਸਿੰਘ ਮੰਡੇਰ। ਮੈਂ Punjab Water Supply Sewerage Board Worker Union Outsource Punjab ਦਾ ਸੀਨੀਅਰ ਮੀਤ ਪ੍ਰਧਾਨ ਹੈ। ਅਸੀਂ ਅੱਜ ਸਾਡੀ ਸੂਬਾ ਕਮੇਟੀ ਦੇ ਸੱਦੇ ਤੇ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਹੈ, ਉਹ ਸ਼ੁਰੂ ਕੀਤੀ ਹੈ। ਇਹ ਹੜਤਾਲ ਸਾਡੀ ਓਨਾ ਚਿਰ ਚੱਲੂ ਜਿੰਨਾ ਚਿਰ ਸਾਡੀਆਂ ਜਿਹੜੀਆਂ ਬੁਨਿਆਦੀ ਮੰਗਾਂ ਨੇ, ਸਰਕਾਰ ਉਹਨਾਂ ਦਾ ਪ੍ਰੋਪਰ ਹੱਲ ਨਹੀਂ ਕਰਦੀ, ਉਹਨਾਂ ਦਾ ਨੋਟੀਫਿਕੇਸ਼ਨ ਨਹੀਂ ਕਰਦੀ। ਸਾਡੀ 23 ਅਪ੍ਰੈਲ ਨੂੰ ਮੀਟਿੰਗ ਹੋਈ ਹੈ, ਉਹਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਤੇ ਸਾਡੇ ਮਹਿਕਮੇ ਦੇ ਸੀਈਓ ਤੇ ਚੀਫ ਇੰਜੀਨੀਅਰ ਤੇ ਹੈੱਡ ਆਫਿਸ ਦੇ ਸੁਪਰਡੈਂਟ ਸਾਰੇ ਉਹਦੇ ਵਿੱਚ ਸੀ। ਉਹਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀਆਂ ਜਿਹੜੀਆਂ ਲਿਸਟਾਂ ਨੇ ਸਾਰੇ ਸਟੇਸ਼ਨਾਂ ਤੋਂ 15 ਦਿਨਾਂ ਦੇ ਵਿੱਚ ਵਿੱਚ ਮੰਗਾ ਲਾਂਗੇ, ਪਰ ਉਹ ਲਿਸਟਾਂ ਨੂੰ ਇੰਨਾ ਲੇਟ ਕੀਤਾ ਵੀ ਲਗਭਗ 2 ਮਹੀਨੇ ਦਾ ਸਮਾਂ ਹੋਣ ਵਾਲਾ ਹੈ, ਅਜੇ ਤੱਕ ਉਹ ਲਿਸਟਾਂ ਮੈਨੂੰ ਲੱਗਦਾ ਉੱਥੇ ਪ੍ਰੋਪਰ ਤੌਰ ਤੇ ਪਹੁੰਚੀਆਂ ਨਹੀਂ। ਇਸੇ ਕਰਕੇ ਅਸੀਂ ਜਿਹੜੀ ਅੱਜ ਦੀ ਹੜਤਾਲ ਹੈ 10 ਤਰੀਕ ਤੋਂ ਸ਼ੁਰੂ ਕੀਤੀ ਹੈ, ਅਣਮਿੱਥੇ ਸਮੇਂ ਲਈ ਕੀਤੀ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ 20-20, 25-25 ਸਾਲਾਂ ਤੋਂ ਨਗੂਣੀਆਂ ਜਿਹੀਆਂ ਤਨਖਾਹਾਂ ਤੇ 8-8, 10-10 ਹਜ਼ਾਰ ਦੇ ਉੱਤੇ ਗੁਜ਼ਾਰਾ ਕਰਨ ਲਈ ਮਜਬੂਰ ਹੈ ਤੇ ਸਾਡੇ ਘਰਾਂ ਦਾ ਪ੍ਰੋਪਰ ਗੁਜ਼ਾਰਾ ਨਹੀਂ ਹੋ ਰਿਹਾ। ਅਸੀਂ ਇਸ ਮਤਲਬ ਕਿ ਜਿੱਲਤ ਤੋਂ ਤੰਗ ਆ ਕੇ, ਇਸ ਪ੍ਰਬੰਧ ਦੇ ਸਿਸਟਮ ਤੋਂ, ਜਿਹੜਾ ਪ੍ਰਬੰਧ ਸਾਨੂੰ ਗੁਲਾਮੀ ਵੱਲ ਲੈ ਕੇ ਜਾਂਦਾ ਹੈ, ਜਿਹੜਾ ਪ੍ਰਬੰਧ ਸਾਨੂੰ ਮੌਤ ਵੱਲ ਲੈ ਕੇ ਜਾਂਦਾ ਹੈ, ਅਸੀਂ ਅੱਕ ਕੇ ਅੱਜ ਦਾ ਇਹ ਜਿਹੜਾ ਸੰਘਰਸ਼ ਹੈ ਸ਼ੁਰੂ ਕੀਤਾ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਉਹਦੇ ਵਿੱਚ ਸਾਨੂੰ ਮਹਿਕਮੇ ਦੇ ਵਿੱਚ ਮਰਜ ਕਰਕੇ ਫੌਰੀ ਤੌਰ ਤੇ ਰੈਗੂਲਰ ਕੀਤਾ ਜਾਵੇ। ਦੂਜੀ ਮੰਗ ਸਾਡੀ ਇਹ ਹੈ ਵੀ ਜਿਹੜੀ 15ਵੀਂ ਕਿਰਤ ਲੇਬਰ ਕਾਨਫਰੰਸ ਹੋਈ ਹੈ, ਉਹਦੇ ਵਿੱਚ ਸਰਕਾਰ ਨੇ ਭੋਜਨ ਦੇ ਕੈਲਕੂਲੇਟ ਕਰਕੇ 2700 ਕਲੋਰੀ ਦੇ ਹਿਸਾਬ ਦੇ ਨਾਲ ਹਰ ਇੱਕ ਕਰਮਚਾਰੀ ਨੂੰ 35,000 ਤੋਂ ਲੈ ਕੇ 40,000 ਤਨਖਾਹ ਉਹਨਾਂ ਨੇ ਮਿਥੀ ਹੈ, ਉਹ ਵੀ ਸਾਨੂੰ ਫੌਰੀ ਤੌਰ ਤੇ ਦਿੱਤੀ ਜਾਵੇ। ਤੀਜੀ ਮੰਗ ਸਾਡੀ ਇਹ ਹੈ ਵੀ ਜਿਹੜੇ ਸਾਡੇ ਸਾਥੀ ਸੀਵਰੇਜ ਬੋਰਡ ਦੇ ਵਿੱਚ 25-25, 30-30 ਸਾਲਾਂ ਤੋਂ ਕੰਮ ਕਰ ਰਹੇ ਹੈ, ਸੁਹਿਰਦਤਾ ਦੇ ਨਾਲ ਡਿਊਟੀਆਂ ਨਿਭਾ ਰਿਹਾ ਹੈ, ਉਹ ਰਿਟਾਇਰਮੈਂਟ ਤੇ ਬੈਠੇ ਹੈ, ਉਹਨਾਂ ਦੀ ਉਮਰ ਜਿਹੜੀ ਰਿਟਾਇਰਮੈਂਟ ਉਮਰ ਦੀ ਹੱਦ ਹੈ ਉਹ 65 ਸਾਲ ਕੀਤੀ ਜਾਵੇ। ਇਹ ਸਾਡੀਆਂ ਮੇਨ ਮੰਗਾਂ ਨੇ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਜੇ ਅਸੀਂ ਫੀਲਡਾਂ ਦੇ ਕੰਮ ਬੰਦ ਕੀਤੇ ਹੈ, ਕੰਪਲੇਂਟਾਂ ਬੰਦ ਕੀਤੀਆਂ, ਮਤਲਬ ਕਿ ਆਪੋ ਆਪਣੇ ਸਬ ਡਿਵੀਜ਼ਨ ਦੇ ਉੱਪਰ ਬੈਠੇ ਆ। ਇਹ ਤੋਂ ਸਾਡਾ ਅਗਲਾ ਸਟੈਪ ਇਹ ਹੋਊਗਾ, ਜੇ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਸੀਵਰੇਜ ਦੀਆਂ ਮੋਟਰਾਂ ਪ੍ਰੋਪਰ ਤੌਰ ਤੇ ਬੰਦ ਕਰਾਂਗੇ, ਵਾਟਰ ਸਪਲਾਈਆਂ ਬੰਦ ਕਰਾਂਗੇ।